ਹਾਂਜੀ, ਸਵਾਗਤ ਹੈ ਸੱਜਣੋ ਤੁਹਾਡਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹੀ ਚੈਨਲ ਹੈ ਜਿੱਥੇ ਤੁਹਾਨੂੰ ਮਾਰਕੀਟ ਨਾਲੋਂ ਸਸਤੇ ਜਾਨਵਰ ਮਿਲਣੇ ਨੇ, ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਮਿਲੂ। ਤੇ ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਲਿਆਏ ਆ ਤੇ ਜਾਇਜ਼ ਰੇਟ 'ਚ ਲਿਆਏ ਆ। ਗੱਭਣ ਘੋੜੀ ਆ, ਮਾਰਵਾੜੀ, ਲੰਮੀ ਗਰਦਨ, ਸੁਨੱਖੇ ਕੰਨਾਂ ਦੀ ਘੋੜੀ ਆ, ਬਾਡੀ ਬੂਡੀ ਵੀ ਚੰਗੀ ਆ, ਪਲੀ ਸੋਹਣੀ ਹੋਈ ਆ ਤੇ ਗੱਭਣ ਚੈੱਕ ਪਾਸ ਆ। ਸਾਰੀ ਡਿਟੇਲ ਦਵਾਂਗੇ, ਕਿਹੜੇ ਘੋੜੇ ਤੋਂ ਗੱਭਣ ਚੈੱਕ ਪਾਸ ਆ, ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ, ਕੀ ਹਾਈਟ ਆ, ਵਾਲ ਭੌਰੀਆਂ ਬਾਰੇ, ਮਾਰਕਿੰਗ ਬਾਰੇ ਸਾਰਾ ਆਪਾਂ ਜਿਹੜੀ ਡਿਟੇਲ ਆ ਉਹ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਜੇ ਤੁਹਾਨੂੰ ਪਸੰਦ ਹੋਈ ਵੀਡੀਓ, ਘੋੜੀ ਪਸੰਦ ਆਈ, ਚਾਹੇ ਤਾਂ ਫਾਰਮ ਤੇ ਆ ਕੇ ਦੇਖ ਲਓ। ਜੇ ਰੇਟ ਪੁੱਛਣਾ ਹੋਇਆ ਤਾਂ ਨੰਬਰ ਥੱਲੇ ਦੇ ਦਾਂਗੇ, ਫੋਨ ਲਾ ਕੇ ਰੇਟ ਦਾ ਅੰਦਾਜ਼ਾ ਲਾ ਲਿਓ। ਬਾਕੀ ਡਿਟੇਲ ਇੱਕ ਵਾਰ ਸਾਰੀ ਸੁਣ ਲਿਓ, 3 ਕੁ ਮਿੰਟਾਂ ਦੀ ਵੀਡੀਓ ਆ, ਸਾਰੀ ਡਿਟੇਲ ਨੇੜੇ ਦੂਰੋਂ ਸਾਰੀ ਘੋੜੀ ਦਿਖਾ ਦੇਣੀ ਆ। ਜੇ ਤੁਹਾਨੂੰ ਘੋੜੀ ਦੇ ਮੰਨ ਲਓ ਕੁਆਲਿਟੀਆਂ ਪਸੰਦ ਆਈਆਂ, ਘੋੜੀ ਪਸੰਦ ਆਈ ਤਾਂ ਫੋਨ ਲਾ ਲਿਓ ਜੀ, ਰੇਟ ਜਾਇਜ਼ ਮਿਲੂ। ਤੁਹਾਨੂੰ ਇੰਨੀ ਗਾਰੰਟੀ ਦੇਤੀ, ਜਿੰਨੇ 'ਚ ਮਾਰਕੀਟ 'ਚ ਚੰਬੀਆਂ ਘੋੜੀਆਂ ਖਾਲੀ ਵਿਕੀ ਜਾਂਦੀ ਨਾ, ਉਨੇ 'ਚ ਆਪਾਂ ਮਾਰਵਾੜੀ ਘੋੜੀ ਗੱਭਣ ਚੈੱਕ ਪਾਸ ਦੇ ਦਾਂਗੇ। ਸੋ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ ਨੂੰ ਤੇ ਦਿੰਨੇ ਆ ਘੋੜੀ ਡਿਟੇਲ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਕੁਮੈਤ ਆ ਘੋੜੀ ਹੈ ਜੀ, ਤੇਲੀਆ ਕੁਮੈਤ, ਚਾਰੇ ਲੱਤਾਂ ਇਹਦੀਆਂ ਕਾਲੀਆਂ, ਮੱਥੇ ਬਹੁਤ ਸੋਹਣਾ ਬਲੇਜ ਆ, ਨਾ ਚੌੜਾ ਨਾ ਟੁੱਟਵਾਂ ਤੇ ਐਨ ਪਤਲਾ ਸਹੀ ਬਲੇਜ ਆ ਤੇ ਲੰਮੀ ਗਰਦਨ ਆ, ਲੈਂਥ ਲੁੰਥ ਸੋਹਣੀ ਆ ਤੇ ਕੰਨ ਇਹਦਾ ਕੁੰਡੀ ਵਾਲਾ। ਨੇੜਿਓਂ ਵੀ ਦਿਖਾਵੇਂ ਕੰਨ ਮਾੜਾ ਇੱਕ ਵਾਰ, ਘੋੜੀ ਦੇ ਚਾਲ ਚੂਲ ਦੇਖ ਲਓ। ਪੁੱਠਾ ਪਾਠਾ ਸੋਹਣਾ ਲੱਗਿਆ ਹੋਇਆ ਘੋੜੀ ਦੇ, ਲੈਂਥ ਲੁੰਥ ਹੱਡਾਂ ਪੈਰਾਂ ਦੀ ਮਜ਼ਬੂਤ ਆ। ਦੋਸਤੋ, ਘੋੜੀ ਦੀ ਆਪਾਂ ਨੂੰ ਲੈਣ ਦਾ ਨਹੀਂ ਕਨਫਰਮ, ਪਰ ਜਿਹੜੇ ਘੋੜੇ ਤੋਂ ਗੱਭਣ ਚੈੱਕ ਪਾਸ ਆ, 2.5 ਮਹੀਨੇ ਗੱਭਣ ਚੈੱਕ ਪਾਸ ਆ, ਆਪਣੀ ਪੰਜਾਬ ਨਸਲ ਮੱਝੂ ਕੇ ਖਾਨਦਾਨ ਦਾ ਘੋੜਾ। ਰੰਗ ਜ਼ਰੂਰ ਘੋੜੇ ਦਾ ਕੁਮੈਤ ਆ, ਪਰ ਜਿਹੜਾ ਖਾਨਦਾਨ ਆ ਮਗਰ ਨੀਲਿਆਂ ਦਾ ਹੀ ਆ। ਮਾਂ ਵੀ ਉਹਦੀ ਨੀਲੀ ਸੀ ਦੋਸਤੋ ਘੋੜੇ ਦੀ। ਦਲਾਵਰ ਨਾਂ ਘੋੜੇ ਦਾ, ਬੱਚਾ ਹੀ ਆਪਾਂ ਘੋੜਾ ਨਹੀਂ ਕਹਿ ਸਕਦੇ, ਹਜੇ ਦੋ ਦੰਦ ਸ਼ੁਰੂ ਹੀ ਹੋਇਆ ਤੇ ਹਾਈਟ ਵੀ ਚੰਗੀ ਲੈ ਗਿਆ। ਤੇ ਆਪਾਂ ਖਾਨਦਾਨ ਬਾਰੇ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਜੀ ਦਾਦੇ ਦਾ ਮੈਨੂੰ ਕਨਫਰਮ ਤਾਂ ਨਹੀਂ ਪਤਾ, ਜਿੱਥੋਂ ਦਾ ਮੈਨੂੰ ਪਤਾ ਵੀ ਉਹ ਸ਼ਕਤੀ ਘੋੜੇ ਦਾ ਪੋਤਾ ਸੀ ਤੇ ਰਾਗ ਭਾਗ ਘੋੜਾ ਪਹਿਲਾਂ ਬਾਈ ਬਿੱਟੂ ਪਮਾਲ ਜੀ ਕੋਲ ਹੁੰਦਾ ਸੀ, ਉਦੋਂ ਬਾਅਦ ਹੁਣ ਉਹ ਉਧਰ ਮੋਹਾਲੀ ਏਰੀਏ 'ਚ ਖੜਾ ਜੀ, ਬਾਬਾ ਜੀ ਉਹਨਾਂ ਕੋਲ ਖੜਾ ਰਾਗ ਭਾਗ ਘੋੜਾ ਨੀਲਾ, ਉਹਦਾ ਬੱਚਾ। ਘੋੜੇ ਦਾ ਨਾਂ ਦਿਲਾਵਰ ਹੈ ਜੀ, ਕੁਮੈਤ ਰੰਗ ਦਾ ਤੇ ਮੱਥੇ ਪਟਾ ਉਹਦੇ ਤੇ ਘੋੜੀ ਦਾ ਵੀ ਮੱਥੇ ਪਟਾ ਦੋਸਤੋ। 60 ਇੰਚ ਹਾਈਟ ਆ, ਗਰਦਨ ਗੁਰਦਨ ਦੀ ਬਰੀਕੀ ਚੰਗੀ ਹੈ, ਕੁੰਡ ਚੰਗਾ ਤੇ ਕੁੰਡੀ ਵਾਲਾ ਕੰਨ। ਤੇ ਮਾਰਕਿੰਗ ਵਾਲੇ ਪਾਸੇ ਵੀ ਆਪਾਂ ਦੇਖੀਏ ਤਾਂ ਮਾਰਕਿੰਗ ਵੀ ਪੂਰੀ ਪਰਫੈਕਟ ਆ, ਪੂਰਾ ਸੋਹਣਾ ਪਟਾ। ਦੂਜੀ ਗੱਲ ਬਾਲ ਭੌਰੀਆਂ ਦੀ ਸਾਫ਼ ਆ, ਤੇ ਤੀਜੀ ਗੱਲ ਸਾਊ ਠੰਡੀ ਆ। ਆਮ ਤੌਰ ਤੇ ਨਵੇਂ ਬੰਦੇ ਦੀਆਂ ਤਿੰਨ ਚਾਰ ਹੀ ਚੀਜ਼ਾਂ ਪੁੱਛਦਾ ਹੁੰਦਾ ਬਾਈ, ਹਾਈਟ ਕੀ ਆ? ਹਾਈਟ ਵੀ 60 ਇੰਚ ਆ ਬਾਈ, ਸਾਊ ਠੰਡੀ ਆ ਤੇ ਘਰੇ ਜਵਾਕਾਂ ਨੇ ਰੱਖਣੇ, ਪੂਰੀ ਸਾਊ ਠੰਡੀ ਆ ਤੇ ਸਵਾਰੀ ਦੀ ਵੀ ਪਾਸ ਆ, ਚਾਹੇ ਬੱਚਾ ਬਹਿ ਜੇ। ਨੰਬਰ 3 ਤੇ ਗੱਭਣ ਹੋਵੇ ਬਾਈ, ਤੇ ਗੱਭਣ ਮਿੱਤਰੋ ਚੈੱਕ ਪਾਸ, ਆਪਣੇ ਘਰੇ ਫਾਰਮ ਤੇ ਖੜੀ, ਜਿਹੜੇ ਮਰਜ਼ੀ ਡਾਕਟਰ ਤੋਂ
ਚੈੱਕ ਕਰਵਾ ਕੇ ਆਪਦੀ ਤਸੱਲੀ ਕਰਾ ਕੇ ਲਿਜਾ ਸਕਦੇ ਆ। ਤੇ ਇੱਕ ਹੁੰਦਾ ਬਾਈ ਪੈਸੇ ਥੋੜ੍ਹੇ ਲਾਉਣੇ, ਤਾਂ ਮਿੱਤਰੋ ਉਹ ਵੀ ਤਮੰਨਾ ਤੁਹਾਡੀ ਪੂਰੀ ਕਰਤੀ। ਪੈਸੇ ਵੀ ਭਾਵੇਂ ਥੋੜ੍ਹੇ ਲਾਉਣੇ, ਪਰ ਚੀਜ਼ ਤੁਹਾਨੂੰ ਚੰਗੀ ਦੇਵਾਂਗੇ। ਜਿਵੇਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਵੀ ਜਿੰਨੇ 'ਚ ਮਾਰਕੀਟ 'ਚ ਖਾਲੀ ਚੰਬੀਆਂ ਘੋੜੀਆਂ ਵਿਕਦੀਆਂ ਨਾ, ਉਨੇ 'ਚ ਆਪਾਂ ਮਾਰਵਾੜੀ ਗੱਭਣ ਘੋੜੀ ਦੇ ਦਾਂਗੇ। ਸੋ ਮੌਕਾ ਸਾਂਭ ਲਿਓ ਦੋਸਤੋ, ਇਹੋ ਜਿਹੀਆਂ ਘੋੜੀਆਂ ਰੋਜ਼ ਰੋਜ਼ ਨਹੀਂ ਆਉਂਦੀਆਂ ਭਾਅ ਪੜਤੇ ਵਾਲੀਆਂ, ਤਾਂ ਭਾਅ ਨਾਲ ਘੋੜੀ ਬਣਦੀ ਆ। ਤਾਂ ਆਪਦਾ ਮੌਕਾ ਸਾਂਭ ਕੇ ਫੋਨ ਲਾ ਲਿਓ, ਨੰਬਰ ਫੋਨ ਦੇ ਥੱਲੇ ਚੱਲੀ ਜਾਂਦੇ 6239154544, 98555 99017। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।